ਬੀਤੇ ਦਿਨੀਂ ਤੇਲੰਗਾਨਾ ਦੇ ਹੈਦਰਾਬਾਦ ਦੇ ਗਾਚੀਬਾਵਲੀ ਦੇ ਜੰਗਲ ਦੇ ਸਰਕਾਰ ਨੇ ਰਾਤੋਂ ਰਾਤ ਕਈ ਪੇੜ ਪੌਦੇ ਕਟਵਾ ਦਿੱਤੇ। ਦਰਅਸਲ ਗਾਚੀਬਾਵਲੀ ਦੇ ਜੰਗਲ ਨੂੰ ਵਿਕਾਸ ਦੇ ਨਾਂ ਤੇ 400 ਏਕੜ ਦੇ ਜੰਗਲ ਨੂੰ ਸਾਫ਼ ਕਰਨ ਦੀ ਤਿਆਰੀ ਦੇ ਵਿੱਚ ਹੈ ਉੱਥੋਂ ਦੀ ਸਰਕਾਰ। ਸਰਕਾਰ ਦਾ ਤਰਕ ਹੈ ਕਿ ਇਹ ਜ਼ਮੀਨ ਦਾ ਇਸਤੇਮਾਲ IT park ਅਤੇ ਬੁਨਿਆਦੀ ਢਾਂਚੇ ਲਈ ਕੀਤਾ ਜਾਵੇਗਾ, ਜਿਹਦੇ ਨਾਲ 50,000 ਕਰੋੜ ਦਾ ਨਿਵੇਸ਼ ਅਤੇ ਲੱਖਾਂ ਨੌਕਰੀਆਂ ਦਿੱਤੀਆਂ ਜਾਣਗੀਆਂ। ਲੇਕਿਨ ਇਸ ਜੰਗਲ ਦੇ ਨਾਲ ਲੱਗਦੀ ਯੂਨੀਵਰਸਿਟੀ ਦੇ ਅਤੇ ਪਰਿਆਵਰਨ ਦੇ ਨਾਲ ਪਿਆਰ ਕਰਨ ਵਾਲੇ ਲੋਕ ਇਸ ਨੂੰ ਗਲਤ ਕਰਾਰ ਦੇ ਰਹੇ ਹਨ। ਸਾਨੂੰ ਪੂਰੇ ਦੇਸ਼ ਵਾਸੀਆਂ ਨੂੰ ਇਹਨਾਂ ਦਾ ਸਾਥ ਦੇਣ ਦੀ ਲੋੜ ਹੈ, ਕਿਉਂਕਿ ਇੱਕ ਪਾਸੇ ਤਪਦੀ ਗਰਮੀ ਤੋਂ ਪਰੇਸ਼ਾਨ ਹੋ ਕੇ ਆਪਾਂ ਨਵੇਂ ਪੇੜ ਪੌਦੇ ਲਗਾਉਣ ਦੇ ਰਾਹ ਵੱਲ ਤੁਰੇ ਹਾਂ ਅਤੇ ਦੂਜੇ ਪਾਸੇ ਸਰਕਾਰਾਂ ਵਿਕਾਸ ਦੇ ਨਾਂ ਤੇ ਇਹਨਾਂ ਜੰਗਲਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ। ਉਮੀਦ ਕਰਦੇ ਹਾਂ ਇਹਦਾ ਫੈਸਲਾ ਜਿਹੜੀਆਂ ਵੀ ਅਦਾਲਤਾਂ ਕਰਨਗੀਆਂ, ਉਹ ਪਸ਼ੂ ਪੰਛੀਆਂ ਦੇ ਹੱਕ ਦੇ ਵਿੱਚ ਹੋਵੇਗਾ ਅਤੇ ਸਾਨੂੰ ਵੀ ਮਨੁੱਖਾਂ ਨੂੰ ਚੰਗੀ ਤਰ੍ਹਾਂ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਬਿਨਾਂ ਪੇੜ ਪੌਦਿਆਂ ਤੋਂ ਸਾਡਾ ਜੀਵਨ ਵੀ ਅਧੂਰਾ ਹੈ। ਦੋਸਤੋ, ਲੋੜ ਹੈ ਇੱਦਾਂ ਦੀਆਂ ਵੀਡੀਓ ਨੂੰ ਸ਼ੇਅਰ ਕਰਨ ਦੀ। ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।